ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਡਾਕਟਰ ਰਜਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ Punjab ਟੁਡੇ Channel. ਆਓ ਦੇਖਦੇ ਹਾਂ ਅੱਜ ਦੀਆਂ ਕੁਝ ਖਾਸ-ਖਾਸ ਖਬਰਾਂ। ਤਹਿਸੀਲ ਅਜਨਾਲਾ ਦੇ ਥਾਣਾ ਝੰਡੇਰ ਅਧੀਨ ਪੈਂਦੇ ਪਿੰਡ ਤੇੜ ਕਲਾਂ ਦੇ ਕਿਸਾਨ ਮੇਜਰ ਸਿੰਘ ਨੇ ਬੀਤੇ ਕੱਲ੍ਹ ਖੁਦਕੁਸ਼ੀ ਕੀਤੀ ਸੀ। ਉਸ ਦੀ ਜੇਬ 'ਚੋਂ ਸੁਸਾਈਡ ਨੋਟ ਮਿਲਿਆ ਸੀ, ਜਿਸ 'ਚ ਲਿਖਿਆ ਹੈ ਕਿ ਮੇਰੀ ਮੌਤ ਦੇ ਜ਼ਿੰਮੇਵਾਰ ਕੈਪਟਨ ਅਮਰਿੰਦਰ ਸਿੰਘ ਅਤੇ Punjab ਸਰਕਾਰ ਹੈ। ਮੈਂ ਇਸ ਕਰਕੇ ਖੁਦਕੁਸ਼ੀ ਕਰ ਰਿਹਾ ਹਾਂ ਕਿਉਂਕਿ Punjab ਸਰਕਾਰ ਨੇ ਲੋਕਾਂ ਦਾ ਕਰਜ਼ਾ ਮਾਫ ਕਰਨ ਦਾ ਵਾਅਦਾ ਕਰਕੇ ਵੋਟਾਂ ਤਾਂ ਪਵਾ ਲਈਆਂ, ਪਰ ਕਰਜ਼ਾ ਮਾਫ ਨਹੀਂ ਕੀਤਾ। ਮੇਜਰ ਸਿੰਘ ਦੀ ਮੌਤ ਤੋਂ ਬਾਅਦ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਵਿਰੋਧੀ ਧਿਰ ਦੇ ਨੇਤਾ ਸੁਖਪਾਲ ਸਿੰਘ ਖਹਿਰਾ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸੁਖਪਾਲ ਸਿੰਘ ਖਹਿਰਾ ਨੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਤੇ ਲੋਕਾਂ ਨਾਲ ਵਾਅਦਾ ਖਿਲਾਫੀ ਕਰਨ ਦੇ ਦੋਸ਼ ਲਗਾਏ ਹਨ। ਸੁਖਪਾਲ ਸਿੰਘ ਖਹਿਰਾ ਨੇ ਕਿਹਾ ਕਿ ਜੇਕਰ ਮੌਜੂਦਾ ਸਰਕਾਰਾਂ ਚਾਹੁਣ ਤਾਂ ਕਿਸਾਨਾਂ ਤੇ ਮਜ਼ਦੂਰਾਂ ਨੂੰ ਖੁਦਕੁਸ਼ੀਆਂ ਕਰਨ ਤੋਂ ਬਚਾ ਸਕਦੀਆਂ ਹਨ।
ਬੜਾ ਦੁਖਦਾਈ ਘਟਨਾ ਵਾਪਰੀ ਆ ਜੀ। ਦੇਖੋ, ਅੱਜ ਅਸੀਂ ਇੱਥੇ ਪਿੰਡ ਤੇੜਾਂ ਕਲਾਂ ਅਜਨਾਲਾ ਸਬ ਡਿਵੀਜ਼ਨ 'ਚ ਖੜ੍ਹੇ ਆ। ਮੈਂ ਹੁਣੇ ਪਰਿਵਾਰ ਦੇ ਨਾਲ ਮੇਜਰ ਸਿੰਘ, ਜਿਸ ਨੇ ਆਤਮ ਹੱਤਿਆ ਕੀਤੀ, ਉਹਨਾਂ ਦੇ ਪਰਿਵਾਰ ਨਾਲ ਹਮਦਰਦੀ ਕਰਕੇ ਹਟਿਆ ਵਾਂ। ਉਹਦਾ ਬੱਚਾ ਬਹੁਤ ਅੱਛਾ ਵਾ। ਉਹ ਇੱਕ ਦਿੱਲੀ 'ਚ ਕਾਲ ਸੈਂਟਰ ਵਿੱਚ ਬਹੁਤ ਦੂਰ ਨੌਕਰੀ ਕਰਕੇ ਪੈਸੇ ਕਮਾਉਣ ਦੇ ਯਤਨ ਕਰ ਰਿਹਾ ਸੀਗਾ। ਸਭ ਤੋਂ ਅਫਸੋਸਨਾਕ ਗੱਲ ਇਹ ਹੈ ਕਿ ਉਹਦਾ ਜਿਹੜਾ ਸੁਸਾਈਡ ਨੋਟ ਛੱਡ ਕੇ ਗਿਆ, ਉਹਦੇ 'ਚ ਮੇਜਰ ਸਿੰਘ ਨੇ ਲਿਖਿਆ ਵਾ ਕਿ ਮੈਨੂੰ ਉਮੀਦ ਸੀਗੀ ਕਿ ਮੌਜੂਦਾ Congress ਦੀ ਸਰਕਾਰ ਜੋ ਵਾਅਦਾ ਕੀਤਾ ਇਲੈਕਸ਼ਨਾਂ ਵਿੱਚ, ਫਾਰਮ ਵੀ ਭਰਾਏ ਲੋਕਾਂ ਤੋਂ ਕਿ ਸਾਡੇ ਕਰਜ਼ੇ ਮਾਫ ਕਰੇਗੀ, ਔਰ ਹੁਣ ਕਰਜ਼ਾ ਮਾਫੀ ਤੋਂ ਸਰਕਾਰ ਜਿਹੜੀ ਉਹ ਮੁਨਕਰ ਹੋ ਗਈ ਆ। ਪਹਿਲਾਂ ਕਹਿੰਦੇ ਸੀ ਸਾਰਾ ਕਰਜ਼ਾ ਮਾਫ ਕਰਾਂਗੇ, ਹੁਣ ਕਹਿੰਦੇ ਨੇ ਜੀ 5 ਏਕੜ ਵਾਲੇ ਦਾ, ਤੇ 5 ਏਕੜ ਵਾਲੇ ਦਾ ਵੀ ਕੇਵਲ 2 ਲੱਖ ਤੋਂ ਥੱਲੇ ਥੱਲੇ। ਤੇ ਦੱਸੋ, ਜਿਹੜਾ ਲੋਕਾਂ ਦਾ ਐਡਾ ਭਾਰੀ ਕਰਜ਼ਾ, ਉਹ ਇਸ ਸਿਸਟਮ ਦੇ ਕਰਕੇ ਚੜ੍ਹਿਆ ਵਾ। ਸਾਰੀਆਂ ਸਰਕਾਰਾਂ ਫੇਲ ਹੋ ਗਈਆਂ, ਐਮਐਸਪੀ ਦਿੰਦੀਆਂ ਨਹੀਂ ਗੀਆਂ, ਇਹਨਾਂ ਦੀ ਮਿਹਨਤ, ਇਹਨਾਂ ਦੀ ਫਸਲ, ਇਹਨਾਂ ਦੀ ਕੀਮਤ, ਇਹਨਾਂ ਦੀ ਲਾਗਤ ਕੋਈ ਦੇਣ ਨੂੰ ਤਿਆਰ ਨਹੀਂ ਗਾ। ਇਹਨਾਂ ਦਾ ਕਸੂਰ ਹੀ ਕੋਈ ਨਹੀਂ ਗਾ। ਸਭ ਤੋਂ ਇਸ ਦੇਸ਼ ਵਿੱਚ ਜੇ ਕੋਈ ਇਮਾਨਦਾਰੀ ਦਾ ਧੰਦਾ ਹੈ ਤਾਂ ਉਹ ਖੇਤੀ ਆ। ਇਸ ਲਈ ਅਸੀਂ ਇਹਨਾਂ ਦੇ ਪਰਿਵਾਰ ਨਾਲ ਹਮਦਰਦੀ ਕੀਤੀ ਆ। ਅਸੂਲਨ ਤਾਂ ਅੱਜ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਅਬੈਟਮੈਂਟ ਟੂ ਸੁਸਾਈਡ the FIR ਦਰਜ ਹੋਣੀ ਚਾਹੀਦੀ, ਕਿਉਂਕਿ ਉਹਨੇ ਨੋਟ 'ਚ ਨਾਮਜ਼ਦ ਕੀਤਾ ਉਹਨਾਂ ਨੂੰ। ਕਿਸੇ ਹੋਰ ਆਮ ਆਦਮੀ ਨੇ ਸੁਸਾਈਡ ਕਰਕੇ ਕਿਸੇ ਆਮ ਆਦਮੀ ਦਾ ਨਾਮ ਲਿਖਿਆ ਹੁੰਦਾ ਤਾਂ ਉਹਦੇ 'ਚ ਅਬੈਟਮੈਂਟ to suicide the FIR case register ਹੋਣਾ ਸੀਗਾ ਔਰ ਨਾਲ Punjab ਸਰਕਾਰ ਮੈਂਸ਼ਨ ਕੀਤਾ। ਇਸ ਲਈ ਇਹਨਾਂ ਲਈ ਬਹੁਤ ਸ਼ਰਮ ਦੀ ਗੱਲ ਆ। ਇਹ ਬਹੁਤ ਵੱਡੀ ਚਪੇੜ ਆ, ਜੇ ਸਰਕਾਰ ਸਮਝੇ ਉਹਦੇ ਲਈ ਬਹੁਤ ਵੱਡੀ ਚਪੇੜ ਆ। ਤਾਂ ਇਸ ਲਈ ਮੈਂ ਕਹੂੰਗਾ ਕਿ ਹੁਣ ਤੁਸੀਂ ਜਿੱਦਾਂ ਮਰਜ਼ੀ ਕਰੋ, ਤੁਸੀਂ ਲੋਕਾਂ ਨਾਲ ਵਾਅਦਾ ਕੀਤਾ। ਅੱਜ ਹੁਣੇ ਪਤਾ ਲੱਗਿਆ ਕਿ ਇੱਕ ਕਨਾਲ ਦੇ ਵਿੱਚ ਮੁਕਤਸਰ ਸਾਹਿਬ ਇੱਕ ਨਹਿਰ ਵਿੱਚ ਛਾਲ ਮਾਰ ਕੇ ਇੱਕ ਕਿਸਾਨ ਨੇ ਆਤਮ ਹੱਤਿਆ। ਕੱਲ੍ਹ ਮੋਗੇ ਦੇ ਇੱਕ ਦਾਦੇ ਤੇ ਪੋਤੇ ਨੇ ਜ਼ਹਿਰ ਖਾ ਕੇ ਆਤਮ ਹੱਤਿਆ ਕਰ ਲਈ। ਇਹਦੇ ਨਾਲੋਂ ਜ਼ਿਆਦਾ ਉਹ Punjab ਜਿਹੜਾ ਖੁਸ਼ਹਾਲੀ ਲਈ ਜਾਣਿਆ ਜਾਂਦਾ ਸੀ, ਅੱਜ ਸਾਡੇ ਰੋਜ਼ ਇੱਕ ਟ੍ਰੈਂਡ ਬਣ ਗਿਆ ਵਾ, ਤਿੰਨ ਚਾਰ, ਦੋ ਤਿੰਨ ਚਾਰ ਕਿਸਾਨ ਆਤਮ ਹੱਤਿਆ ਕਰ ਰਹੇ ਨੇ। ਮੈਂ ਤਾਂ ਗਵਰਨਮੈਂਟ ਨੂੰ ਇਹੀ ਕਹੂੰਗਾ ਕਿ ਪਲੀਜ਼ ਆਨਰ your commitment, ਜਿਹੜੀ ਤੁਸੀਂ ਮੈਨੀਫੈਸਟੋ ਵਿੱਚ ਲਿਖਿਆ ਸੀਗਾ ਟੋਟਲ। ਔਰ ਨਾਲ ਇਹ ਵੀ ਅੱਛੀ ਤਰ੍ਹਾਂ ਸਮਝੋ ਕਿ ਇਸ ਕਿੱਤੇ ਤੋਂ ਬਗੈਰ Punjab ਸਰਵਾਈਵ ਨਹੀਂ ਕਰ ਸਕਦਾ।
Bureau report, Punjab today. ਅੰਮ੍ਰਿਤਧਾਰੀ ਲੜਕੀ ਨਾਲ ਬੱਸ ਵਿੱਚ ਬਦਸਲੂਕੀ ਕਰਨ ਅਤੇ ਗਲਤ ਸ਼ਬਦਾਵਲੀ ਵਰਤਣ ਵਾਲੇ ਪੁਲਿਸ ਦੇ ਏਐਸਆਈ ਦਾ ਵੀਡੀਓ ਵਾਇਰਲ ਹੋਣ ਤੋਂ ਬਾਅਦ ਜ਼ਿਲ੍ਹਾ ਸੰਗਰੂਰ ਪੁਲਿਸ ਨੇ ਦੋਸ਼ੀ ਏਐਸਆਈ ਦੀਦਾਰ ਸਿੰਘ ਖਿਲਾਫ ਮਾਮਲਾ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ। ਇਸ ਦੀ ਪੁਸ਼ਟੀ ਖੁਦ ਦਿੜਬਾ ਦੇ ਡੀਐਸਪੀ ਯੋਗੇਸ਼ ਕੁਮਾਰ ਨੇ ਕੀਤੀ ਸੀ। ਤੁਹਾਨੂੰ ਦੱਸ ਦਈਏ ਕਿ ਇਸ ਘਟਨਾ ਤੋਂ ਬਾਅਦ ਅੰਮ੍ਰਿਤਧਾਰੀ ਲੜਕੀ ਦੀ ਮਦਦ ਲਈ ਸਾਹਮਣੇ ਆਉਣ ਵਾਲੇ ਲੜਕੇ ਨੂੰ ਲਗਾਤਾਰ ਧਮਕਾਇਆ ਤੇ ਡਰਾਇਆ ਜਾ ਰਿਹਾ ਸੀ, ਜਿਸ ਦੇ ਚਲਦਿਆਂ ਹਰ ਕੋਈ ਉਸ ਲੜਕੇ ਦੀ ਪਿੱਠ ਤੇ ਆਣ ਖੜਾ ਹੋਇਆ, ਜਿਸ ਕਾਰਨ ਹੀ ਹੁਣ ਪੁਲਿਸ ਅਧਿਕਾਰੀ ਤੇ ਕੇਸ ਦਰਜ ਕੀਤਾ ਗਿਆ ਹੈ।
ਉਹਨਾਂ ਨੇ ਮੇਰੀ ਹੈਲਪ ਕੀਤੀ ਹੈ ਤੇ ਮੈਨੂੰ ਉਹਦੇ ਤੋਂ ਬਚਾਇਆ ਤੇ ਉਹਨਾਂ ਦੇ ਘਰ ਘੇਰਾ ਪਾ ਰੱਖਿਆ ਤੇ ਪੁਲਿਸ ਨੇ ਉਹ ਮੁੰਡੇ ਨੂੰ ਤੰਗ ਕਰ ਰਹੇ ਨੇ ਤੇ ਜਿਹੜਾ ਉਹ ਮੁਲਾਜ਼ਮ ਹੈ ਉਹਨੂੰ ਕੁਝ ਵੀ ਨਹੀਂ ਕੀਤਾ ਹੈਗਾ ਰੇਲਵੇ ਵਾਲੇ ਨੂੰ, ਉਹ ਆਪਦਾ ਪੂਰਾ ਸੇਫ ਹੈ, ਵਧੀਆ ਘਰੇ ਬੈਠਾ।
ਮੈਂ ਇਨਸਾਫ ਦਿਵਾਊਂਗਾ, ਉਹਨੂੰ ਸਸਪੈਂਡ ਨਹੀਂ ਕਰਾਉਣਾ ਹੈਗਾ, ਨੌਕਰੀ ਤੋਂ ਲਹਾਉਣਾ ਗਾ। ਮੁੰਡੇ ਤੇ ਕਾਰਵਾਈ ਨਹੀਂ ਹੋਣ ਦੇਣੀ, ਕੋਈ ਹੱਥ ਨਹੀਂ ਲਾਉਣ ਦਿੰਦਾ। ਲਿਖਤੀ ਰੂਪ ਦੇ ਵਿੱਚ ਇਹਨਾਂ ਤੋਂ ਲੈਣਾ ਹੈਗਾ। ਕੱਲ੍ਹ ਨੂੰ ਕੋਈ ਵੀ ਇਹਨਾਂ ਦੋਨਾਂ ਬੱਚਿਆਂ ਤੇ ਕਿਸੇ ਤਰ੍ਹਾਂ ਦੀ ਵੀ ਮਤਲਬ ਕੋਈ ਵੀ ਕਾਰਵਾਈ ਹੁੰਦੀ ਹੈਗੀ, ਕੱਲ੍ਹ ਨੂੰ ਕੋਈ ਵੀ ਤੰਗ ਪਰੇਸ਼ਾਨ ਕਰਦਾ ਹੈਗਾ, ਤਾਂ ਜ਼ਿੰਮੇਵਾਰ Punjab ਪੁਲਿਸ, Punjab ਸਰਕਾਰ ਹੋਊਗੀ।
ਸਾਨੂੰ ਕੰਪਲੇਂਟ ਰਿਸੀਵ ਹੋਈ ਸੀ ਔਨ 23rd, written complaint ਸੀਗੀ। ਉਹਦੇ ਬੇਸ ਤੇ ਅਸੀਂ FIR register ਹੋਈ ਸੀਗੀ ਜੀ 120, FIR number 120 under section 354 and 295A। ਤਾਂ ਉੱਤੇ ਜੀ ਉਸ ਤੋਂ ਬਾਅਦ ਇਨਵੈਸਟੀਗੇਸ਼ਨ ਸਟਾਰਟ ਹੋ ਗਈ ਜੀ ਐਂਡ ਅੱਜ ਉਹ ਜੋ ਅਕਿਊਜ਼ਡ ਹੈਗਾ ਉਹਦੀ ਅਰੈਸਟ ਪੈ ਚੁੱਕੀ।
Bureau report, Punjab today. Gurdaspur ਦੇ ਕਲਾਨੌਰ 'ਚ ਦੇਰ ਰਾਤ ਡੇਰਾ ਬਿਆਸ ਦੇ ਸਤਸੰਗ ਦੇ ਨੇੜੇ ਇੱਕ ਸਵਿਫਟ ਕਾਰ 'ਚ ਕੁਝ ਹਥਿਆਰਬੰਦ ਲੋਕਾਂ ਦੇ ਆਉਣ ਦੀ ਸੂਚਨਾ ਮਿਲੀ ਹੈ, ਜੋ ਥਾਣਾ ਤਿੱਬੜ 'ਚ ਪੈਂਦੇ ਪਿੰਡ ਵਾਸੀ ਤੋਂ ਕਾਰ ਖੋਹ ਕੇ ਮੌਕੇ ਤੋਂ ਫਰਾਰ ਹੋ ਗਏ। ਪੀੜਤ ਵਿਅਕਤੀ ਅਮਰੀਕ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਉਹ ਆਪਣੀ ਗੱਡੀ 'ਚ ਭੈਣ ਨੂੰ ਮਿਲਣ ਲਈ ਅਗਵਾਨ ਲਈ ਜਾ ਰਿਹਾ ਸੀ। ਜਦ ਉਹ ਸਤਸੰਗ ਘਰ ਡੇਰਾ ਬਿਆਸ ਦੇ ਨੇੜੇ ਪਹੁੰਚਿਆ ਤਾਂ ਸਵਿਫਟ ਕਾਰ 'ਚ ਆਏ ਤਿੰਨ ਹਥਿਆਰਬੰਦ ਲੋਕਾਂ ਨੇ ਉਸ ਦੀ ਗੱਡੀ ਨੂੰ ਰੋਕ ਲਿਆ ਅਤੇ ਪਿਸਤੌਲ ਦੀ ਨੋਕ ਤੇ ਗੱਡੀ ਖੋਹ ਕੇ ਦੋਵੇਂ ਗੱਡੀਆਂ ਲੈ ਕੇ ਫਰਾਰ ਹੋ ਗਏ। ਉਧਰ ਐਸਐਚਓ ਰਾਜਬੀਰ ਸਿੰਘ ਨੇ ਦੱਸਿਆ ਹੈ ਕਿ ਘਟਨਾ ਵਾਲੀ ਥਾਂ ਦਾ ਜਾਇਜ਼ਾ ਲੈ ਕੇ ਮਾਮਲਾ ਦਰਜ ਕੀਤਾ ਜਾ ਰਿਹਾ ਹੈ।
ਉਹਨਾਂ ਕਿਹਾ ਕਿ ਖੇਤਰ 'ਚ ਭਾਰੀ ਮਾਤਰਾ 'ਚ ਪੁਲਿਸ ਫੋਰਸ ਤੈਨਾਤ ਕੀਤੀ ਗਈ ਹੈ ਅਤੇ ਹਾਈ ਅਲਰਟ ਜਾਰੀ ਕਰ ਦਿੱਤਾ ਗਿਆ ਹੈ।
ਮੈਂ ਜੀ ਗੁਰਦਾਸਪੁਰ ਵੱਲੋਂ ਆ ਰਿਹਾ ਸੀ ਤੇ ਇੱਧਰ ਅੱਗੇ ਜਾ ਰਿਹਾ ਸੀ ਮੈਂ ਆਪਣੀ ਭੈਣ ਨੂੰ। ਪਿੱਛੋਂ ਗੱਡੀ ਸਵਿਫਟ ਆਈ ਹੈ। ਸਵਿਫਟ ਗੱਡੀ ਵਾਲਿਆਂ ਨੇ ਨਾ ਇੱਥੋਂ ਲਾਗੋਂ ਹੀ ਮੈਨੂੰ ਲਾਈਟਾਂ ਜਿਹੀਆਂ ਦੋ ਕੁ ਵਾਰੀ ਮਾਰੀਆਂ। ਮੈਂ ਸੋਚਿਆ ਕਿ ਸਾਈਡ ਦੇ ਨੇ, ਮੈਂ ਸਾਈਡ ਦੇ ਦਿੱਤੀ। ਇੱਥੇ ਮੋੜ ਤੇ ਆਣ ਕੇ ਨਾ ਨਾਲ ਹੀ ਉਹਨਾਂ ਮੈਨੂੰ ਹੌਲੀ ਜਿਹੀ ਕਰਕੇ ਗੱਡੀ ਦੇ ਨਾਲ ਹੀ ਅੱਗੇ ਰੋਕਤੀ। ਇੱਕ ਬੰਦਾ ਪਿੱਛੋਂ ਉਤਰਿਆ ਪਤਲਾ ਜਿਹਾ, ਉਹਦੇ ਕੋਲ ਜਦੋਂ ਮੈਨੂੰ ਸ਼ੀਸ਼ਾ ਖੜਕਾਇਆ, ਮੈਂ ਸ਼ੀਸ਼ਾ ਖੋਲ੍ਹਿਆ, ਉਹਨੇ ਵੈਪਨ ਵਿਖਾਇਆ, ਕਹਿੰਦਾ ਬਾਹਰ ਆ। ਮੈਂ ਬਾਹਰ ਆਇਆ, ਉਹਨੇ ਚਿਰ ਨੂੰ ਦੂਜਾ ਬੰਦਾ ਗੱਡੀ ਚੋਂ ਇੱਕ ਹੋਰ ਆ ਗਿਆ, ਉਹ ਮੇਰੀ ਗੱਡੀ ਦੇ ਸਟੀਅਰਿੰਗ 'ਚ ਬਹਿ ਗਿਆ। ਆਪਣੀ ਗੱਡੀ ਉਹਨਾਂ ਦੀ ਨਾਲ ਹੀ ਫੇਰ ਪਛਾਣ ਨੂੰ ਮੁੜੀ ਤੇ ਮੇਰੀ ਗੱਡੀ ਵੀ ਮੋੜ ਲਈ। ਤੇ ਮੈਂ ਕੀ ਗੱਲ ਹੈ ਵੀਰ, ਕੀ ਚੱਕਰ? ਕੋਈ ਗੱਲ ਨਹੀਂ ਉਹਨਾਂ ਦੱਸੀ। ਕਹਿੰਦਾ ਦੱਸੀਏ ਤੈਨੂੰ। ਜਦੋਂ ਇੰਨੀ ਗੱਲ ਹੋਈ, ਮੈਂ ਚੁੱਪ ਕਰਕੇ ਪਿੱਛੇ ਹਟ ਗਿਆ, ਉਹ ਵੀ ਦੌੜ ਕੇ ਗੱਡੀ 'ਚ ਬਹਿ ਕੇ ਤੇ ਐਂ ਨੂੰ ਚਲੇ ਗਿਆ।
ਇਹ ਹੈ ਅਮਰੀਕ ਸਿੰਘ ਸਨ of ਵਸਨ ਸਿੰਘ ਆ, ਜੱਟ ਵਾਸੀ ਭੁੰਬਲੀ, ਹਾਲ ਇੱਥੇ ਰਹਿੰਦਾ ਇੰਪਰੂਵਮੈਂਟ ਟਰਸਟ ਗੁਰਦਾਸਪੁਰ। ਇਹ ਬੰਦਾ ਜਿਹੜਾ ਵਾ ਮਤਲਬ ਠੇਕੇਦਾਰੀ ਦਾ ਕੰਮ ਕਰਦਾ ਵਾ, ਬਿਲਡਿੰਗਾਂ ਬੁਲਡਿੰਗਾਂ ਬਣਾਉਂਦਾ ਤੇ ਰਾਤੀ ਇਹਦੇ ਕੋਲ ਜੈਟਾ ਗੱਡੀ ਵੋਕਸਵੈਗਨ ਦੀ ਤੇ ਉਹਦੇ ਤੇ ਇਹ ਆ ਰਿਹਾ ਸੀ। ਇਹਦਾ ਸਾਂਢੂ ਰਹਿੰਦਾ ਵਾ ਅਗਵਾਨ ਪਿੰਡ ਡੇਰੇ ਬਾਬੇ ਨਾਨਕ ਲਾਗੇ, ਉਹਨੂੰ ਮਿਲਣ ਵਾਸਤੇ। ਤੇ ਜਦੋਂ ਇੱਥੇ ਆਪਣਾ ਕਲਾਨੌਰ ਦਾ ਰਕਬਾ ਸ਼ੁਰੂ ਹੁੰਦਾ ਵਾ, ਕੋਟਲਾ ਮੁਗਲਾਂ ਨੂੰ ਮੋੜ ਮੁੜਦਾ ਵਾ, ਉੱਥੇ ਮਗਰੋਂ ਇੱਕ ਸਵਿਫਟ ਗੱਡੀ ਆਈ ਹੈ ਵਾਈਟ ਕਲਰ ਦੀ ਤੇ ਉਹਦੇ 'ਚ ਤਿੰਨ ਨੌਜਵਾਨ ਸੀ ਜਿਹੜੇ ਉਹਨਾਂ ਨੇ ਗੱਡੀ ਗਾੜੀ ਲਾ ਕੇ ਇਹਦੀ ਗੱਡੀ ਰੋਕ ਲਈ ਹੈ। ਇੱਕ ਜਣਾ ਵਿੱਚੋਂ ਉਤਰਿਆ ਵਾ ਤੇ ਉਹਨੇ ਜਿਹੜਾ ਇਹਨੂੰ ਕਿਹਾ ਵੀ ਥੱਲੇ ਉਤਰ, ਤੂੰ ਸਾਨੂੰ ਸਾਈਡ ਮਾਰ ਆਇਆ। ਤੇ ਜਦੋਂ ਉਹ ਥੱਲੇ ਉਤਰਿਆ ਵਾ ਤੇ ਉਹ ਦੂਜਾ ਇੱਕ ਹੋਰ ਆ ਗਿਆ, ਉਹਦੀ ਡਰਾਈਵਰ ਵਾਲੀ ਸੀਟ ਤੇ ਬਹਿ ਕੇ ਤੇ ਗੱਡੀ ਮੋੜਨ ਡਿਆ ਪਿਆ। ਜਿਹੜਾ ਦੂਜਾ ਸੀਗਾ ਉਹਦੇ ਕੋਲ ਇੱਕ ਪਿਸਤੌਲ ਵੀ ਸੀਗਾ। ਉਹ ਗੱਡੀ ਮੋੜ ਕੇ ਵਾਪਸ ਵਿੱਚੇ ਬਹਿ ਗਏ। ਉਸੇ ਟਾਈਮ ਹੀ 1 ਮਿੰਟ ਦੇ ਵਿੱਚ ਵਿੱਚ ਹੀ ਗੱਡੀ ਉਹਨਾਂ ਟਰਨ ਕਰਕੇ ਆਪਣੀ ਸਵਿਫਟ ਵੀ ਗੁਰਦਾਸਪੁਰ ਨੂੰ ਲੈ ਗਏ ਤੇ ਜਿਹੜੀ ਗੱਡੀ ਖੋਹੀ ਹੋਈ ਹੈ ਜੈਟਾ ਗੱਡੀ, ਉਹ ਵੀ ਗੁਰਦਾਸਪੁਰ ਨੂੰ ਲੈ ਕੇ ਚਲੇ ਗਏ। ਨਹੀਂ ਨਹੀਂ, ਅੱਤਵਾਦੀ ਤੇ ਨਹੀਂ, ਇਹ ਮਤਲਬ ਚੋਰ ਟਾਈਪ ਬੰਦੇ ਲੱਗਦੇ ਆ। ਜਿਹੜਾ ਚੰਗੀ ਗੱਡੀ ਜੈਟਾ ਗੱਡੀ ਜਿਹੜੀ ਆ ਉਹ ਮਤਲਬ ਲੰਬੀ ਗੱਡੀ ਆ ਥੋੜੀ ਜੀ ਤੇ ਮਤਲਬ ਲਗਜ਼ਰੀ ਗੱਡੀ ਹੈ। ਆ ਮਦਈ ਦੇ ਦੱਸਣ ਮੁਤਾਬਕ 7:45 ਵਜੇ ਦੇ ਰਾਤ।
News ਡੈਸਕ ਤੋਂ ਡਾਕਟਰ ਰਜਿੰਦਰ ਸਿੰਘ ਦੇ ਨਾਲ ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ ਦੀ ਰਿਪੋਰਟ, Punjab ਟੁਡੇ। ਅਬੋਹਰ 'ਚ ਕੂੜਾ ਚੁੱਕਣ ਵਾਲੀਆਂ ਦੋ ਦਲਿਤ ਕੁੜੀਆਂ ਨਾਲ ਬੇਦਰਦੀ ਨਾਲ ਕੁੱਟਮਾਰ ਕਰਨ ਅਤੇ ਬਾਅਦ ਵਿੱਚ ਕੁੱਟਮਾਰ ਦੀ ਵੀਡੀਓ ਸੋਸ਼ਲ Media ਤੇ ਵਾਇਰਲ ਕਰਨ ਦੇ ਦੋਸ਼ ਹੇਠ ਅਬੋਹਰ ਪੁਲਿਸ ਨੇ ਅਕਾਲੀ ਦਲ ਦੇ ਪ੍ਰਧਾਨ ਅਸ਼ੋਕ ਅਹੂਜਾ ਅਤੇ ਹੋਰ ਪੰਜ ਖਿਲਾਫ ਮਾਮਲਾ ਦਰਜ ਕੀਤਾ ਹੈ।
ਪੀੜਤ ਔਰਤਾਂ ਨੇ ਦੱਸਿਆ ਹੈ ਕਿ ਉਹ ਗਲੀ ਵਿੱਚੋਂ ਕੂੜਾ ਕਰਕਟ ਇਕੱਠਾ ਕਰ ਰਹੀਆਂ ਸਨ ਕਿ ਇਸ ਦੌਰਾਨ ਇੱਕ ਵਿਅਕਤੀ ਨੇ ਉਹਨਾਂ ਨੂੰ ਕੂੜਾ ਕਰਕਟ ਇਕੱਠਾ ਕਰਨ ਲਈ ਆਪਣੇ ਘਰ ਅੰਦਰ ਵਾੜ ਲਿਆ ਅਤੇ ਬਾਅਦ ਵਿੱਚ ਦਰਵਾਜ਼ਾ ਬੰਦ ਕਰਕੇ ਉਹਨਾਂ ਉੱਪਰ ਚੋਰੀ ਦਾ ਇਲਜ਼ਾਮ ਲਗਾ ਦਿੱਤਾ। ਇੰਨਾ ਹੀ ਨਹੀਂ, ਬਾਅਦ ਵਿੱਚ ਉਹਨਾਂ ਨਾਲ ਕੁੱਟਮਾਰ ਵੀ ਕੀਤੀ ਗਈ, ਜਿਸ ਦੀ ਵੀਡੀਓ ਸੋਸ਼ਲ Media ਤੇ ਵਾਇਰਲ ਕਰ ਦਿੱਤੀ ਗਈ। ਜਿਨ੍ਹਾਂ ਦੋ ਕੁੜੀਆਂ ਨਾਲ ਕੁੱਟਮਾਰ ਕੀਤੀ ਗਈ ਹੈ, ਉਹਨਾਂ ਦੋਵਾਂ 'ਚੋਂ ਇੱਕ ਕੁੜੀ ਗਰਭਵਤੀ ਸੀ। ਉਸ ਦਾ ਦੋਸ਼ ਹੈ ਕਿ ਉਸ ਦੇ ਢਿੱਡ ਵਿੱਚ ਵੀ ਲੱਤਾਂ ਮਾਰੀਆਂ ਗਈਆਂ ਹਨ। ਫਿਲਹਾਲ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਦੋਸ਼ੀਆਂ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ, ਜੋ ਕਿ ਫਰਾਰ ਦੱਸੇ ਜਾ ਰਹੇ ਹਨ।
ਕਾਗਜ਼ ਕੂਗਜ਼ ਚੁਗਣ ਗਏ ਸੀ।
ਅੱਛਾ ਜੀ।
ਉਹ ਆਖਦੇ ਸੀ ਬੋਤਲਾਂ ਗੱਤੇ ਚੱਕ ਲਓ, ਅਸੀਂ ਚਲੇ ਗਏ। ਧੱਕੇ ਮਾਰ ਮਾਰ ਕੇ ਸਾਨੂੰ ਅੰਦਰ ਲੈ ਕੇ ਕੁੱਟਣ ਲੱਗੇ, ਡਾਂਗਾਂ ਨਾਲ ਸੋਟੇ ਚਲਾ ਤੇ ਵਾਧੂ ਜਣੇ ਸੀਗੇ। ਉਹਨਾਂ ਨੇ ਲੱਤਾਂ ਲੁੱਤਾਂ ਮਾਰੀਆਂ, ਢੂਹੀ 'ਚ ਮਾਰੀਆਂ, ਬਹੁਤ ਸੱਟਾਂ ਮਾਰੀਆਂ ਸੀ ਉਹਨਾਂ ਨੇ ਸਾਨੂੰ। ਛੱਡਦੇ ਨਹੀਂ ਸੀਗੇ। ਉਹਨਾਂ ਨੇ ਸਰ ਜੀ ਨੇ ਸਾਨੂੰ ਜਾ ਕੇ ਉੱਥੇ ਛੁਡਾਇਆ।
ਕਿੰਨੇ ਜਣੇ ਕੁੱਟਣ ਵਾਲੇ ਸੀਗੇ?
ਬਹੁਤ ਸੀ, ਉਹ ਤਾਂ ਗਿਣਤੀ ਨਹੀਂ ਸੁਣਨ ਤੇ ਡਾਂਗਾ ਮਾਰੀ ਗਿਆ, ਛੱਡਦੇ ਹੀ ਨਹੀਂ ਸੀਗਾ ਸਾਨੂੰ, ਮਾਰੀ ਗਿਆ, ਮਾਰੀ ਗਿਆ। ਸਿਰ ਤੇ ਵੀ ਸੱਟਾਂ ਮਾਰੀਆਂ ਸੀ ਸਾਨੂੰ, ਢਿੱਡ 'ਚ, ਢੂਹੀ ਤੇ, ਲੱਤਾਂ ਤੇ। ਛੱਡਦਾ ਨਹੀਂ ਸੀਗਾ, ਆਖਦਾ ਤੁਹਾਨੂੰ ਮਾਰ ਕੇ ਫਿਰ ਛੱਡੂਗਾ। ਕਿ ਤੁਸੀਂ ਚੋਰੀ ਕੀਤੀ ਹੈ, ਤੁਸੀਂ ਕੀਤੀ ਹੈ। ਪਹਿਲਾਂ ਦੀ ਚੋਰੀ ਹੋਈ ਪਈ ਸੀ, ਸਾਨੂੰ ਕਹਿੰਦੇ ਤੁਸੀਂ ਕੀਤੀ ਹੈ ਚੋਰੀ।
ਅਸੀਂ ਚੁਗਦੇ ਸੀ, ਕਾਗਜ਼ ਚੁਗਦੇ ਹਾਂ।
ਅੱਛਾ ਜੀ।
ਉਹਨਾਂ ਨੇ ਆਈ ਆਖਿਆ ਕਿ ਬੋਤਲਾਂ ਚੱਕ ਲਓ, ਫਿਰ ਸਾਨੂੰ ਧੱਕੇ ਮਾਰ ਕੇ ਅੰਦਰ ਫਿਰ ਕੁੱਟਿਆ ਵਾਧੂ, ਡਾਂਗਾ ਡੂੰਗਾ ਹੀ ਮਾਰੀਆਂ ਸਾਡੇ, ਗੁਸਲ ਮੁੱਕੇ ਵਾਧੂ ਕੁੱਟਿਆ ਸੀ ਸਾਨੂੰ। ਫਿਰ ਸਰ ਨੇ ਸਾਨੂੰ ਛੁਡਾਇਆ ਸੀ ਕਿ ਐਵੇਂ ਨਾ ਕੁੱਟੋ, ਐਵੇਂ ਲੱਗ ਜਾ ਕੇ ਕੰਨਾਂ ਦੇ। ਬਹੁਤ ਕੁੱਟਿਆ ਸੀ ਸਾਨੂੰ। ਸਮਾਨ ਸਾਡੇ ਕੋਲੇ ਕੁਛ ਲੱਤਾਂ ਵੀ ਮਾਰੀਆਂ ਸੀ ਪੇਟ 'ਚ।
ਬੱਚਾ ਕਿਹਦੇ ਪੇਟ 'ਚ ਹੈਗਾ ਸੀਗਾ?
ਮੇਰੇ।
ਇਹ ਕੱਲ ਮਾਰਨਿੰਗ ਦੀ ਗੱਲ ਆ ਕਿ ਕੁਛ ਲੇਡੀਜ਼ ਜਿਹੜੀਆਂ ਬਾਜ਼ਾਰ ਤੇ ਗਲੀ ਮੁਹੱਲਿਆਂ ਦੇ ਵਿੱਚ ਕੱਖ ਵਗੈਰਾ ਤੇ ਕਾਗਜ਼ ਵਗੈਰਾ ਇਕੱਠੇ ਕਰਕੇ ਘਰ ਦਾ ਗੁਜ਼ਾਰਾ ਕਰਦੀਆਂ ਨੇ, ਉਹਨਾਂ ਨੇ ਇੱਕ ਸਾਨੂੰ ਬਿਆਨ ਲਿਖਾਇਆ, ਜਿਹਦੇ ਵਿੱਚ ਕੁਛ ਪਰਸਨਾਂ ਨੇ ਉਹਨਾਂ ਨੂੰ ਗਲੀ 'ਚ ਘੇਰ ਕੇ ਘਰ 'ਚ ਵਾੜ ਕੇ ਕੁੱਟਮਾਰ ਕੀਤੀ, ਜਿਨ੍ਹਾਂ ਵਿੱਚੋਂ ਇੱਕ ਲੜਕੀ ਪ੍ਰੈਗਨੈਂਟ ਵੀ ਸੀ ਔਰ ਉਹਨੂੰ ਵੀ ਕਾਫੀ ਪ੍ਰੋਬਲਮ ਆਈ ਹੈ। ਔਰ ਅਸੀਂ ਉਹਨਾਂ ਦੇ ਬਿਆਨਾਂ ਦੇ ਮੁਤਾਬਕ 323, 509, 354, 342, 316, 109, 511 ਔਰ 336 IPC ਦੇ ਵਿੱਚ SC SC act 3 ਦੇ ਤਹਿਤ ਅਸੀਂ ਪਰਚਾ ਦਰਜ ਕਰਤਾ। ਉਹ ਅਗਲੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਕੁਝ ਪਰਸਨ ਹੈਗੇ ਆ ਜੀ, 7 ਪਰਸਨ ਬਾਈ ਨੇਮ ਆ, ਕੁਝ ਬਾਈ ਅਨਨੋਨ ਵੀ ਹੈਗੇ ਵਿੱਚ ਇਹਦੇ, ਜਿਨ੍ਹਾਂ ਚੋਂ ਵਿਜੇ ਅਹੂਜਾ, ਜਨਕ ਰਾਜ ਅਹੂਜਾ, ਰਜੀਵ ਭਾਟੀਆ, ਸਨੀ ਭਾਟੀਆ ਔਰ ਪ੍ਰਕਾਸ਼, ਵੇਦ ਪ੍ਰਕਾਸ਼ ਔਰ ਅਸ਼ੋਕ ਅਹੂਜਾ ਤੇ ਕੁਝ ਹੋਰ ਵੀ ਇਹਨਾਂ ਦੇ ਨਾਲ ਦੇ ਜਿਹੜੇ ਪਰਸਨਾਂ ਦੇ ਨਾਮ ਹੈਗੇ ਆ। ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਔਰ ਜੋ ਵੀ ਪਹਿਲੂ ਇਹਨਾਂ ਦੇ ਅੱਗੇ ਆਊਗਾ, ਪਰ ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ।
ਅਬੋਹਰ ਤੋਂ ਸੰਜੀਵ ਅਰੋੜਾ ਦੀ ਰਿਪੋਰਟ, Punjab ਟੁਡੇ।
ਮੁਰਦਾਬਾਦ, ਮੁਰਦਾਬਾਦ! ਸੁਖਪਾਲ ਖਹਿਰਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸੁਖਪਾਲ ਖਹਿਰਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਮ ਆਦਮੀ ਪਾਰਟੀ ਹੈ! ਆਮ ਆਦਮੀ ਪਾਰਟੀ ਹੈ!
ਗੁਰਦਾਸਪੁਰ 'ਚ ਸ਼ਿਵ ਸੈਨਾ ਦੇ ਆਗੂਆਂ ਨੇ ਆਮ ਆਦਮੀ ਪਾਰਟੀ ਦੇ ਨੇਤਾ ਸੁਖਪਾਲ ਸਿੰਘ ਖਹਿਰਾ ਦਾ ਪੁਤਲਾ ਫੂਕ ਕੇ ਪ੍ਰਦਰਸ਼ਨ ਕੀਤਾ ਹੈ ਅਤੇ ਨਾਲ ਹੀ ਦੋਸ਼ ਲਾਇਆ ਹੈ ਕਿ ਸੁਖਪਾਲ ਸਿੰਘ ਖਹਿਰਾ Punjab ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਹਨ। ਉਹਨਾਂ ਕਿਹਾ ਕਿ ਲੁਧਿਆਣਾ 'ਚ ਪਾਦਰੀ ਦੀ ਹੱਤਿਆ ਦਾ ਦੋਸ਼ ਖਹਿਰਾ ਵੱਲੋਂ ਆਰਐਸਐਸ ਤੇ BJP ਉੱਪਰ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸ਼ਿਵ ਸੈਨਾ ਦੇ ਇਹਨਾਂ ਆਗੂਆਂ ਨੇ ਆਮ ਆਦਮੀ ਪਾਰਟੀ ਅਤੇ ਸੁਖਪਾਲ ਸਿੰਘ ਖਹਿਰਾ ਦੇ ਖਾਲਿਸਤਾਨੀ ਪੱਖੀ ਅਤੇ ਉਹਨਾਂ ਦਾ ਸਾਥ ਦੇਣ ਦਾ ਦੋਸ਼ ਵੀ ਲਗਾਇਆ ਹੈ।
ਸ਼ਿਵ ਸੈਨਾ ਹਿੰਦੁਸਤਾਨ ਵੱਲੋਂ ਜਿਹੜਾ ਇਹ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ ਵਾ, ਇਹ ਜਿਹੜੇ ਆਮ ਆਦਮੀ ਪਾਰਟੀ ਦੇ ਵਿਰੋਧੀ ਦਲ ਦਾ ਨੇਤਾ ਸੁਖਪਾਲ ਖਹਿਰਾ ਹੈ, ਇਹ Punjab ਦਾ ਮਾਹੌਲ ਖਰਾਬ ਕਰ ਰਿਹਾ ਹੈ ਤੇ Punjab ਦੇ 4 ਦਿਨ ਹੋਏ ਇਹਨੂੰ ਵਿਰੋਧੀ ਧਿਰ ਦਾ ਨੇਤਾ ਬਣਨ ਨੂੰ, ਤੇ ਚਾਰਾਂ ਦਿਨਾਂ ਬਾਅਦ ਹੀ ਇਹਨੇ ਆਪਣੇ ਮੂੰਹ 'ਚੋਂ ਜ਼ਹਿਰ ਉਗਲਣਾ ਸ਼ੁਰੂ ਕੀਤਾ ਵਾ, ਜਿਹੜਾ ਇਹਨੇ ਕਿਹਾ ਕਿ ਜਿਹੜੀ ਲੁਧਿਆਣੇ ਪਾਦਰੀ ਦੀ ਹੱਤਿਆ ਹੋਈ ਹੈ, ਉਹਦੇ ਪਿੱਛੇ ਆਰਐਸਐਸ ਤੇ BJP ਦਾ ਹੱਥ ਹੈ। ਅਸੀਂ ਸੁਖਪਾਲ ਖਹਿਰਾ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਜੇ ਉਹਦੇ ਪਿੱਛੇ ਆਰਐਸਐਸ ਤੇ BJP ਦਾ ਹੱਥ ਹੈ, ਤੇ ਜਿਹੜਾ ਸ਼ਿਵ ਸੈਨਾ ਦਾ ਨੇਤਾ ਦੁਰਗਾ ਗੁਪਤਾ, ਅਮਿਤ ਸ਼ਰਮਾ, ਗਗਨੇਜਾ ਦੀ ਜਿਹੜੀ Punjab ਦੇ ਵਿੱਚ ਹੱਤਿਆ ਹੋਈ ਹੈ, ਉਹਦੇ ਪਿੱਛੇ ਕਿਤੇ ਆਮ ਆਦਮੀ ਪਾਰਟੀ ਦਾ ਹੱਥ ਤੇ ਨਹੀਂ ਹੈ? ਇਹ ਜਿਹੜੀ ਆਮ ਆਦਮੀ ਪਾਰਟੀ ਹੈ, ਇਹ Punjab ਦੇ ਵਿੱਚ ਮਾਹੌਲ ਖਰਾਬ ਕਰਨ ਡਈ ਹੈ ਤੇ ਖਾਲਿਸਤਾਨ ਪੱਖੀ ਜਿਹੜੇ ਲੋਕ ਨੇ, ਜਿਹੜੇ ਕੱਟੜਪੰਥੀ ਨੇ, ਉਹਨਾਂ ਦਾ ਇਹ ਸਾਥ ਦੇ ਰਹੇ ਨੇ।
ਸਿੰਘ ਖਹਿਰਾ ਦਾ, ਜਿਹੜਾ ਕਿ ਆਮ ਆਦਮੀ ਪਾਰਟੀ ਦਾ Punjab ਦਾ ਵਿਰੋਧੀ ਧਿਰ ਦਾ ਨੇਤਾ ਹੈ, ਉਹਨੂੰ 4 ਦਿਨ ਹੀ ਹੋ ਗਏ ਜਿਹੜੇ ਵਿਰੋਧੀ ਧਿਰ ਦਾ ਨੇਤਾ ਬਣੇ ਤੇ Punjab ਦੇ ਵਿੱਚ ਅੱਗ ਲਾਉਣ ਲਈ ਆਪਣੇ ਮੂੰਹ ਦੇ ਉੱਤੇ ਜ਼ਹਿਰ ਉਗਲ ਲਿਆ ਕਿ ਜਿਵੇਂ ਆਰਐਸਐਸ ਤੇ BJP ਦੇ ਉੱਪਰ ਆਰੋਪ ਲਾ ਰਿਹਾ, ਬਿਲਕੁਲ ਬੇਬੁਨਿਆਦ ਆਰੋਪ ਨੇ, ਕਿਉਂਕਿ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿਹੜੀ ਕੇਜਰੀਵਾਲ ਦੀ ਭੂਮਿਕਾ ਹੈ, ਇਹ ਆਤੰਕਵਾਦ ਭੂਮਿਕਾ ਹੈ। ਜਦੋਂ Punjab 'ਚ ਵਿਧਾਨ ਸਭਾ ਦੇ ਚੁਣਾਵ ਹੋਏ ਸੀ ਤੇ ਸਵਰਗੀ ਕੇਪੀਐਸ ਗਿੱਲ ਉਸ ਟਾਈਮ ਤੇ ਜੀਵਤ ਸੀ, ਉਹਨਾਂ ਨੇ ਕਿਹਾ ਸੀ ਕਿ Punjab ਦੇ ਅੰਦਰ ਚੁਣਾਵਾਂ ਲਈ ਜਿਹੜੀ ਫੰਡਿੰਗ ਹੈ ਆਮ ਆਦਮੀ ਪਾਰਟੀ ਨੂੰ ਸਾਰੀ ਵਿਦੇਸ਼ 'ਚ ਹੋ ਰਹੀ ਹੈ। ਜਦੋਂ ਕੇਜਰੀਵਾਲ Punjab ਆਏ ਸੀ ਤੇ ਉਦੋਂ ਖੁਦ ਆਣ ਕੇ ਇੱਕ ਆਤੰਕਵਾਦੀ ਦੇ ਘਰ ਘਰ ਰਹੇ ਸੀ। ਪਹਿਲਾਂ ਸੁਖਪਾਲ ਸਿੰਘ ਖਹਿਰਾ ਇਹ ਦੱਸੇ ਕਿ ਉਹਨਾਂ ਦੀ ਪਾਰਟੀ ਆਤੰਕਵਾਦੀ ਸੰਬੰਧੀ ਹੱਥ ਰੱਖਦੀ ਹੈ ਕਿ ਜਾਂ ਸਾਡੇ ਜਿਹੜੇ ਹਿੰਦੂ ਸੰਗਠਨ ਨੇ।
ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ ਦੀ ਰਿਪੋਰਟ, Punjab ਟੁਡੇ।
ਇਹ ਤਸਵੀਰਾਂ ਫਿਰੋਜ਼ਪੁਰ ਸ਼ਹਿਰ ਦੀਆਂ ਹਨ, ਜਿੱਥੋਂ ਦੇ ਮੋਰੀ ਗੇਟ 'ਚ ਦੇਰ ਰਾਤ ਨੂੰ ਇੱਕ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਜਿੱਥੇ ਰਾਤ ਦੇ ਹਨੇਰੇ 'ਚ ਇੱਕ ਵਿਅਕਤੀ ਨੇ ਕਾਰ ਦਾ ਸ਼ੀਸ਼ਾ ਤੋੜ ਕੇ ਉਸ ਤੇ ਪੈਟਰੋਲ ਪਾ ਕੇ ਕਾਰ ਨੂੰ ਅੱਗ ਲਗਾ ਦਿੱਤੀ ਤੇ ਉੱਥੋਂ ਫਰਾਰ ਹੋ ਗਿਆ। ਇਹ ਸਾਰੀ ਘਟਨਾ ਕਾਰ ਮਾਲਕ ਦੇ ਘਰ ਦੇ ਬਾਹਰ ਲੱਗੇ ਸੀਸੀਟੀਵੀ ਕੈਮਰੇ 'ਚ ਕੈਦ ਹੋਈ ਹੈ। ਦੱਸਿਆ ਜਾ ਰਿਹਾ ਕਿ ਕਾਰ ਦਾ ਪੈਟਰੋਲ ਟੈਂਕ ਫੁੱਲ ਹੋਣ ਕਾਰਨ ਵੱਡਾ ਹਾਦਸਾ ਵਾਪਰ ਸਕਦਾ ਸੀ, ਪਰ ਕੁਝ ਸਮੇਂ ਬਾਅਦ ਹੀ ਮੁਹੱਲੇ ਦੇ ਲੋਕਾਂ ਨੂੰ ਘਟਨਾ ਦਾ ਪਤਾ ਲੱਗ ਗਿਆ, ਜਿਨ੍ਹਾਂ ਨੇ ਅੱਗ ਤੇ ਕਾਬੂ ਪਾ ਲਿਆ, ਪਰ ਕਾਰ ਪੂਰੀ ਤਰ੍ਹਾਂ ਨਾਲ ਸੜ ਕੇ ਸੁਆਹ ਹੋ ਗਈ। ਕਾਰ ਮਾਲਕ ਹਰਪ੍ਰੀਤ ਸਿੰਘ ਨੇ ਦੱਸਿਆ ਕਿ ਦੇਰ ਰਾਤ ਕਰੀਬ 1:30 ਵਜੇ ਕੋਈ ਸਰਦਾਰ ਵਿਅਕਤੀ, ਜਿਸ ਨੇ ਆਪਣੇ ਚਿਹਰੇ ਨੂੰ ਕੱਪੜੇ ਨਾਲ ਢੱਕਿਆ ਹੋਇਆ ਸੀ, ਤੇ ਕਾਰ ਦਾ ਸ਼ੀਸ਼ਾ ਤੋੜ ਕੇ ਉਸ ਤੇ ਪੈਟਰੋਲ ਛਿੜਕ ਕੇ ਅੱਗ ਲਗਾ ਕੇ ਫਰਾਰ ਹੋ ਗਿਆ। ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਪੁਲਿਸ ਮੌਕੇ ਤੇ ਪਹੁੰਚ ਗਈ। ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਕਿ ਤੁਹਾਡੇ ਗੱਡੀ ਨੂੰ ਬਾਹਰ ਅੱਗ ਲੱਗ ਗਈ ਹੈਗੀ ਹੈ। ਕਿਉਂਕਿ ਜਦੋਂ ਗੱਡੀ ਬਰਨ ਹੋਈ ਤਾਂ ਇਨ ਬਿਟਵੀਨ ਕੀ ਜਿਹੜਾ ਹੈਗਾ ਸੀ ਬੈਲ ਡੋਰ ਦਾ ਸਵਿਚ ਸੀਗਾ, ਉਹ ਹੀ ਮੈਲਟ ਹੋ ਗਿਆ ਸੀ ਨਾਲ ਨਾਲ। ਉਹ ਗੱਡੀ ਕੀ ਹੋਇਆ, ਗੱਡੀ ਨੂੰ ਜਿਹੜਾ ਬੰਦਾ ਆਇਆ ਸੀਗਾ, ਜਦੋਂ ਅਸੀਂ ਫੁਟੇਜ ਆਪਦੀ ਸੀਸੀਟੀਵੀ ਦੀ ਫਰੋਲੀ ਤਾਂ ਉਹਦੇ ਵਿੱਚ ਵੇਖਿਆ ਕਿ ਇੱਕ ਮੁੰਡਾ ਆ ਰਿਹਾ ਹੈਗਾ, ਮੂੰਹ ਤੇ ਰੁਮਾਲ ਬੰਨਿਆ ਉਹਨੇ ਤੇ ਉਹਨੇ ਪੈਟਰੋਲ ਪਾ ਕੇ ਗੱਡੀ ਦੇ ਵਿੱਚ ਅੱਗ ਲਗਾ ਕੇ ਤੇ ਉਹ ਭੱਜ
ਇੱਕ ਗੱਡੀ ਖੜੀ ਸੀ ਨਹੀਂ ਸਰਦਾਰ ਦਰਸ਼ਨ ਸਿੰਘ ਦੀ ਗਲੀ ਦੇ ਵਿੱਚ। ਰਾਤ ਕਰੀਬ 1:30 ਵਜੇ ਇਹਨਾਂ ਨੇ ਦੱਸਿਆ ਵੀ ਰਾਹ ਜਿਹੜੀ ਲੇਟ ਦਿੱਤੀ ਹੈ, ਬਾਕੀ 1:30 ਵਜੇ ਦਾ ਹਾਦਸਾ। ਮੈਂ ਦੱਸਿਆ ਵੀ ਇਸ ਤਰ੍ਹਾਂ ਕੋਈ ਤੇਲ ਛਿੜਕ ਕੇ ਸਾਡੀ ਗੱਡੀ ਨੂੰ ਅੱਗ ਲਾ ਕੇ ਨੁਕਸਾਨ ਕੀਤਾ। ਹੁਣ ਇਹਨਾਂ ਦੇ ਬਿਆਨਾਂ ਤੇ ਕਾਰਵਾਈ ਹੋ ਰਹੀ ਹੈ।
Bureau report, Punjab today. Pathankot ਦੇ ਮਿਲਟਰੀ ਰਿਹਾਇਸ਼ੀ ਕੁਆਟਰ ਵਿੱਚ ਰਹਿਣ ਵਾਲੀ ਮਾਂ ਨੇ ਆਪਣੇ ਪੁੱਤਰ ਦਾ ਕਤਲ ਕਰਕੇ ਖੁਦਕੁਸ਼ੀ ਕੀਤੀ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਇੰਜੀਨੀਅਰਿੰਗ ਕੋਰ ਵਿੱਚ ਤਾਇਨਾਤ ਕਾਂਸਟੇਬਲ ਵਿਸ਼ਾਲ, ਪਤਨੀ ਰਾਗੀ ਤੇ 9 ਸਾਲ ਦਾ ਬੇਟਾ ਕੁਆਟਰ ਵਿੱਚ ਰਹਿੰਦੇ ਸਨ। ਵਿਸ਼ਾਲ ਦਾ ਬੇਟਾ ਮਾਨਸਿਕ ਤੌਰ ਤੇ ਕਮਜ਼ੋਰ ਸੀ, ਇਸ ਕਰਕੇ ਉਸ ਦੀ ਮਾਂ ਪਰੇਸ਼ਾਨ ਰਹਿੰਦੀ ਸੀ ਅਤੇ ਬਹੁਤ ਵਾਰ ਡਿਪਰੈਸ਼ਨ ਦਾ ਸ਼ਿਕਾਰ ਹੋ ਚੁੱਕੀ ਸੀ। ਪੁਲਿਸ ਮੁਤਾਬਕ ਮਾਂ ਨੇ ਆਪਣੇ ਬੇਟੇ ਦਾ ਗਲਾ ਘੁੱਟ ਕੇ ਕਤਲ ਕਰ ਦਿੱਤਾ ਅਤੇ ਖੁਦ ਫਾਹਾ ਲਾ ਕੇ ਜੀਵਨ ਲੀਲਾ ਸਮਾਪਤ ਕੀਤੀ। ਪੁਲਿਸ ਨੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਰਾਤ ਨਾ 1:30 ਵਜੇ ਮੈਂ ਗਸ਼ਤ ਦੇ ਸੰਬੰਧ ਵਿੱਚ ਬਾਹਰ ਹੀ ਇਲਾਕੇ 'ਚ, ਤੇ ਇੱਕ ਟੈਲੀਫੋਨ ਆਇਆ ਮੁਨਸ਼ੀ ਨੂੰ ਕਿ ਇੱਦਾਂ ਆਰਮੀ ਏਰੀਏ ਦੇ ਵਿੱਚ ਇੱਕ ਲੇਡੀ ਨੇ ਆਤਮ ਹੱਤਿਆ ਕਰ ਲਈ ਆ ਤੇ ਆਪਣੇ ਬੇਟੇ ਦਾ ਗਲਾ ਘੋਟ ਕੇ ਤੇ ਉਹਦੀ ਆਤਮ ਹੱਤਿਆ ਕੀਤੀ। ਤੇ ਅਸੀਂ ਸੈਕਸ਼ਨ ਹਸਪੀਟਲ ਤੱਕ ਗਏ, ਉੱਥੇ ਵੇਖਿਆ ਦੋਨੇ ਡੈੱਡ ਬਾਡੀਆਂ ਪਈਆਂ ਸੀ। ਤੇ ਮਾਮਲਾ ਜਿਹੜਾ ਉਹ ਇਹੋ ਲੱਗਦਾ ਵੀ ਉਹ ਬੱਚੇ ਤੋਂ ਪਰੇਸ਼ਾਨ ਸੀ ਤੇ ਬੱਚੇ ਦੇ ਪਰੇਸ਼ਾਨ ਹੋਣ ਕਾਰਨ ਜਿਹੜਾ ਉਹਨਾਂ ਆਪਣੀ ਆਤਮ ਹੱਤਿਆ ਕੀਤੀ ਤੇ ਪਹਿਲਾਂ ਬੱਚੇ ਦਾ ਮਤਲਬ ਗਲਾ ਘੋਟਿਆ, ਫਿਰ ਆਪਣੇ ਗਲ 'ਚ ਫਾਹ ਪਾ ਕੇ ਤੇ ਪੱਖੇ ਨਾਲ ਲਟਕ ਕੇ ਤੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ।
ਪਠਾਨਕੋਟ ਤੋਂ ਕਮਲ ਰੰਧਾਵਾ ਦੀ ਰਿਪੋਰਟ, Punjab ਟੁਡੇ। ਗੁਰਦਾਸਪੁਰ ਦੇ ਸਰਹੱਦੀ ਕਸਬਾ ਕਲਾਨੌਰ 'ਚ ਭਜਨ ਸਿੰਘ ਨਾਮ ਦੇ ਟੈਕਸੀ ਡਰਾਈਵਰ ਨੂੰ ਰਸਤੇ 'ਚੋਂ ਇੱਕ ਪਾਕਿਸਤਾਨੀ ਗੁਬਾਰਾ ਮਿਲਿਆ ਹੈ, ਜਿਸ ਉੱਪਰ ਉਰਦੂ ਦੇ ਵਿੱਚ ਲਿਖਿਆ ਹੋਇਆ ਹੈ ਜਸ਼ਨ ਆਜ਼ਾਦੀ। ਡਰਾਈਵਰ ਭਜਨ ਸਿੰਘ ਨੇ ਦੱਸਿਆ ਹੈ ਕਿ ਉਸਨੇ ਇਸ ਸੰਬੰਧੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ ਅਤੇ ਗੁਬਾਰਾ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ। ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਟੈਕਸੀ ਡਰਾਈਵਰ ਨੇ ਦੱਸਿਆ ਕਿ ਜਦੋਂ ਰਾਤ ਵੇਲੇ ਉਹ ਆਪਣੇ ਘਰ ਜਾ ਰਿਹਾ ਸੀ ਤਾਂ ਉਸ ਨੂੰ ਇਹ ਗੁਬਾਰਾ ਮਿਲਿਆ, ਜਿਸ ਤੇ ਉਰਦੂ ਵਿੱਚ ਕੁਝ ਲਿਖਿਆ ਹੋਇਆ ਸੀ, ਪਰ ਸਵੇਰੇ ਜਦ ਉਸਨੇ ਦੇਖਿਆ ਤਾਂ ਉਸਨੇ ਉਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ।
ਪਰ ਮੈਂ ਨਾ ਇੱਦਾਂ ਮਤਲਬ ਘਰ ਨੂੰ ਵਾਪਸੀ ਜਾ ਰਿਹਾ ਸੀ ਤੇ ਉੱਡਦਾ ਪਿਆ ਸੀ ਤੇ ਮੈਂ ਫੜ ਕੇ ਤੇ ਗੱਡੀ 'ਚ ਰੱਖ ਲਿਆ। ਤੇ ਰਾਤੀ ਤੇ ਮੈਂ ਦੇਖਿਆ ਨਹੀਂ, ਪੜ੍ਹਿਆ ਪੁੜ੍ਹਿਆ ਨਹੀਂ ਹੈਗਾ। ਤੇ ਸਵੇਰੇ ਦੇਖਿਆ, ਗੱਡੀ 'ਚੋਂ ਕੱਢਿਆ ਤੇ ਉਰਦੂ 'ਚ ਲਿਖਿਆ ਸੀ ਤੇ ਪੁਲਿਸ ਵਾਲਿਆਂ ਨੇ ਮੈਂ ਹਵਾਲੇ ਕਰ ਦਿੱਤਾ। 7:45 ਦਾ ਸੀ ਟਾਈਮ ਰਾਤ ਦਾ, ਕੋਈ 8 ਕੁ ਟਾਈਮ ਹੈਗਾ ਸਵੇਰੇ ਦਾ ਜਦੋਂ ਦੇਖਿਆ। ਸਾਨੂੰ ਨਹੀਂ ਜੀ ਪਤਾ ਕੀ ਲਿਖਿਆ।
ਸੁਣਨ ਚ ਹੁਣੇ ਹੀ ਦੱਸ ਰਹੇ, ਮਤਲਬ ਕੋਈ ਗੁਬਾਰਾ ਮਿਲਿਆ ਹੈਗਾ ਜਿਹਦੇ ਉੱਤੇ ਉਰਦੂ 'ਚ ਜਸ਼ਨ ਆਜ਼ਾਦੀ ਲਿਖਿਆ ਬਸ।
ਕਿਹਨੂੰ ਮਿਲਿਆ ਸਰ? ਹੈਂਡ ਓਵਰ ਨਹੀਂ ਕੀਤਾ ਜੀ?
ਨਾ ਸਾਡੇ ਨਾਲ ਹੈਂਡਓਵਰ, ਨਾ ਸਾਨੂੰ ਕੋਈ ਲਿਖਤੀ ਇਤਲਾਹ ਆਈ ਹੈ, ਨਾ ਕੋਈ ਥਾਣੇ ਆਣ ਕੇ ਦੱਸਿਆ ਗਿਆ। ਹਾਂ, ਚਲੋ ਜਾਂਚ ਕੋਈ ਸਾਡੇ ਕੋਲ ਆਏਗਾ ਫਿਰ ਹੀ ਕਰਾਂਗੇ।
ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ ਦੀ ਰਿਪੋਰਟ, Punjab ਟੁਡੇ।